ਪਤੀ ਪਤਨੀ ਦਾ ਰਿਸ਼ਤਾ ਸੱਤ ਜਨਮਾਂ ਦਾ ਸਾਥ ਨਿਭਾਉਣ ਦਾ ਰਿਸ਼ਤਾ ਹੁੰਦਾ ਹੈ, ਪਰ ਅੱਜ ਕੱਲ੍ਹ ਕਲਯੁੱਗ ਦੇ ਵਿੱਚ ਪਤੀ ਪਤਨੀ ਇੱਕ ਦੂਜੇ ਨੂੰ ਧੋਖਾ ਦਿੰਦੇ ਨਜ਼ਰ ਆ ਰਹੇ ਨੇ ਅਤੇ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਦਿਖਾਈ ਦੇ ਰਹੇ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਅਮਨ ਐਵਨਿਊ ਦਾ ਹੈ, ਜਿੱਥੇ ਇੱਕ ਪਤੀ ਦੇ ਵੱਲੋਂ ਦੋ ਤੋਂ ਵੱਧ ਵਿਆਹ ਕਰਵਾਉਣ ਤੋਂ ਬਾਅਦ ਉਸ ਦੀ ਪਤਨੀ ਦੇ ਵੱਲੋਂ ਦੁਖੀ ਹੋ ਕੇ ਆਪਣੇ ਤੇ ਪੈਟਰੋਲ ਛਿੜਕ ਕੇ ਜੀਵਨ ਲੀਲਾ ਸਮਾਪਤ ਕਰਨ ਦੀ ਧਮਕੀ ਦੇਣ ਦੀ ਵੀਡੀਓ ਬਣਾਈ ਗਈ, ਜੋ ਕਿ ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੇ ਜਦੋਂ ਇਸ ਵੀਡੀਓ ਦਾ ਸੱਚਾਈ ਜਾਣਨ ਦੇ ਲਈ ਪੱਤਰਕਾਰਾਂ ਦੀ ਟੀਮ ਦੇ ਵੱਲੋਂ ਪਰਿਵਾਰ ਦੇ ਕੋਲ ਪਹੁੰਚ ਕੀਤੀ ਗਈ ਤਾਂ ਪੀੜਤ ਔਰਤ ਨੇ ਦੱਸਿਆ ਕਿ ਉਸ ਦਾ ਵਿਆਹ ਮਨਦੀਪ ਸਿੰਘ ਨਾਮਕ ਵਿਅਕਤੀ ਦੇ ਨਾਲ ਹੋਇਆ ਅਤੇ ਉਸ ਦਾ ਦੂਜਾ ਵਿਆਹ ਵੀ ਹੈ ਅਤੇ ਇਸ ਵਿਆਹ ਦੇ ਵਿੱਚ ਉਸ ਦੇ ਦੋ ਬੱਚੇ ਵੀ ਹਨ ਅਤੇ ਉਸ ਦੇ ਪਤੀ ਮਨਦੀਪ ਸਿੰਘ ਨੇ ਵਿਆਹ ਕਰਵਾਉਣ ਤੋਂ ਬਾਅਦ ਕੁਝ ਦੇਰ ਬਾਅਦ ਹੀ ਉਹ ਵਿਦੇਸ਼ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਦੇ ਲਈ ਚਲਾ ਗਿਆ ਅਤੇ ਉਸ ਦੇ ਪਤੀ ਦੇ ਵੱਲੋਂ ਵਿਦੇਸ਼ ਜਾ ਕੇ ਫਿਰ ਤੋਂ ਦੁਬਾਰਾ ਵਿਆਹ ਕਰਵਾ ਲਿਆ ਗਿਆ ਅਤੇ ਉਸ ਨੇ ਦੱਸਿਆ ਕਿ ਉਹ ਵਿਆਹ ਕਰਵਾਉਣ ਤੋਂ ਬਾਅਦ ਹੁਣ ਉਸ ਦੇ ਨਾਲੋਂ ਖਹਿੜਾ ਛੁਡਵਾਉਣਾ ਚਾਹੁੰਦਾ ਹੈ ਅਤੇ ਉਸ ਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਸ ਨੇ ਇਹ ਵੀ ਕਿਹਾ ਪੁਲਿਸ ਦੇ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਅਤੇ ਇਸ ਨੂੰ ਲੈ ਕੇ ਹੁਣ ਉਸ ਦੇ ਵੱਲੋਂ ਇਨਸਾਫ ਦੀ ਗੁਹਾਰ ਲੱਗ ਗਈ ਹੈ।
ਮੇਰਾ ਨਾਮ ਨਵਦੀਪ ਕੌਰ ਆ ਅਤੇ ਮੇਰੀ ਮੈਰਿਜ ਹੋਈ ਸੀਗੀ ਦੋ ਹਜ਼ਾਰ ਵੀਹ ਦੇ ਵਿੱਚ ਹੋਈ ਸੀਗੀ, ਇੱਥੇ ਅੰਮ੍ਰਿਤਸਰ ਦੇ ਵਿੱਚ ਹੋਈ ਸੀ। ਮੈਂ ਪਿੱਛੇ ਤਰਨ ਤਾਰਨ ਤੋਂ ਰਹਿਣ ਵਾਲੀ ਹਾਂ ਅਤੇ ਇੱਥੇ ਗੇਟ ਹਕੀਮਾਂ ਵਾਲੀ ਸਾਈਡ ਅਮਨ ਐਵੀਨਿਊ ਕਲੋਨੀ ਆ, ਉੱਥੇ ਐਚ ਇੱਕ ਸੌ ਤੇਤੀ ਦੇ ਵਿੱਚ ਮੇਰੀ ਮੈਰਿਜ ਹੋਈ ਸੀਗੀ। ਅਤੇ ਚਲੋ ਮੇਰੇ ਹਸਬੈਂਡ ਮਨਦੀਪ ਸਿੰਘ ਉਹਨਾਂ ਦਾ ਨਾਮ ਹੈ, ਕੁਛ ਕੁ ਟਾਈਮ ਮੇਰੇ ਨਾਲ ਠੀਕ ਰਹੇ ਆ। ਉਹਨਾਂ ਨੇ ਛੇ ਤੋਂ ਸੱਤ ਅੱਠ ਤੱਕ ਮੈਰਿਜ ਕਰਵਾਈਆਂ ਹੋਈਆਂ ਨੇ ਅਤੇ ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਸੀਗਾ। ਇਹਨਾਂ ਨੇ ਮੈਨੂੰ ਦੱਸਿਆ ਸੀਗਾ ਕਿ ਸਾਡੀ ਮੇਰੀ ਇੱਕੋ ਹੀ ਮੈਰਿਜ ਹੋਈ ਹੈ, ਮੈਨੂੰ ਸਿਰਫ ਇੱਕ ਮੈਰਿਜ ਦਾ ਪਤਾ ਸੀਗਾ। ਅਤੇ ਚਲੋ ਸਾਡੀ ਇੱਕ ਮਹ ਮਹੀਨੇ ਦੇ ਵਿੱਚ ਮੈਰਿਜ ਹੋਈ। ਮੇਰੇ ਮਦਰ ਇਨ ਲੋਅ ਮੈਨੂੰ ਵੇਖਣ ਆਏ ਸੀ, ਉਦੋਂ ਵੀ ਮੇਰੇ ਹਸਬੈਂਡ ਇੱਥੇ ਨਹੀਂ ਸੀ ਹੈਗੇ। ਜਦੋਂ ਮੇਰੇ ਮਦਰ ਇਨ ਲੋਅ ਮੈਨੂੰ ਵੇਖਣ ਆਏ ਆ, ਇਹਨਾਂ ਨੇ ਹੀ ਸਾਰਾ ਪਲੈਨ ਵੀ ਮੈਰਿਜ ਮੇਰੀ ਕੀਤੀ ਆ। ਇੱਕ ਮਹੀਨੇ ਦੇ ਵਿੱਚ ਇਹਨਾਂ ਨੇ ਮੇਰੇ ਕਿਹਾ ਕਿ ਚਲੋ ਮੇਰੇ ਬੇਟੇ ਨੇ ਆ ਜਾਣਾ, ਆਪਾਂ ਮੈਰਿਜ ਕਰ ਲੈਂਦੇ ਹਾਂ। ਅਤੇ ਚਲੋ ਸਾਡੀ ਮੈਰਿਜ ਹੋ ਗਈ ਹੈ ਇੱਦਾਂ। ਬਾਅਦ ਵਿੱਚ ਇਹਨਾਂ ਨੇ ਥੋੜ੍ਹੇ ਟਾਈਮ ਬਾਅਦ ਇੱਥੇ ਨਾ ਇਹਨਾਂ ਦੀ ਜਿਹੜੀ ਇਹਨਾਂ ਦੀ ਬੇਟੀ ਹੈ, ਇਹਨਾਂ ਦੀ ਮੇਰੇ ਮਦਰ ਇਨ ਲੋਅ ਦੀ ਬੇਟੀ ਹੈ ਸੁਰਿੰਦਰ ਕੌਰ, ਇਹਨਾਂ ਨੇ ਉਹ ਇਹਨਾਂ ਦੀ ਦਾਦੀ ਨੇ ਅਡੋਪਟ ਕੀਤੀ ਸੀ, ਉਹਨੇ ਲਈ ਸੀ। ਇਹ ਜਿਹੜੀ ਪ੍ਰੋਪਰਟੀ ਹੈ ਇਹ ਉਹਦੇ ਨਾਮ ਕੀਤੀ ਗਈ ਸੀ। ਪਰ ਮੈਨੂੰ ਜਦੋਂ ਸਾਡੀ ਮੈਰਿਜ ਹੋਈ ਆ, ਮੇਰੇ ਮਦਰ ਨੂੰ ਇਹੀ ਦੱਸਿਆ ਗਿਆ ਕਿ ਇਹ ਪ੍ਰੋਪਰਟੀ ਸਾਡੀ ਪਰਸਨਲ ਆਪਣੀ ਪ੍ਰੋਪਰਟੀ ਹੈ ਅਤੇ ਇਹ ਤੋਂ ਇਲਾਵਾ ਸਾਡੇ ਤਿੰਨ ਕਿੱਲੇ ਪੈਲੀ ਦੇ ਨੇ। ਅਤੇ ਸਾਨੂੰ ਉਦੋਂ ਨਹੀਂ ਦੱਸਿਆ ਕਿ ਇਹ ਸਾਡੀ ਪ੍ਰੋਪਰਟੀ ਨਹੀਂ ਹੈ ਜਾਂ ਸਾਡੀ ਕੁੜੀ ਦੇ ਨਾਂ 'ਤੇ ਪ੍ਰੋਪਰਟੀ ਹੈ। ਅੱਜ ਇਹ ਹੁਣ ਮੇਰੇ ਨਾਲ ਜਦੋਂ ਬਾਅਦ ਵਿੱਚ ਇੱਦਾਂ ਹੀ ਕੋਈ ਨਾ ਕਿਸੇ ਗੱਲ ਤੋਂ ਕਲੇਸ਼ ਕਰਨ ਲੱਗ ਗਏ ਵੀ ਤੂੰ ਜਾਂਦੀ ਨਹੀਂ ਆ, ਤੂੰ ਜਾ ਇੱਥੋਂ ਜਾਂ ਕਿੱਦਾਂ ਵਾ, ਜਾਂ ਆਪਣੀ ਮੰਮੀ ਕੋਲ ਚਲ ਜਾ। ਬਾਅਦ ਵਿੱਚ ਇਹ ਮੇਰੇ ਮਦਰ ਇਨ ਲੋਅ ਮੈਨੂੰ ਕਹਿੰਦੇ ਆ ਕਿ ਨਵ, ਇਹ ਥੋੜ੍ਹੇ ਮੇਰੀ ਜਿਹੜੀ ਨਨਾਣ ਆ ਥੋੜ੍ਹੀ ਮੈਂਟਲੀ ਡਿਸਟਰਬ ਆ ਅਤੇ ਇਹ ਕਿਵੇਂ ਬੱਚਿਆਂ ਨੂੰ ਨੁਕਸਾਨ ਕਰੇਗੀ, ਆਪਾਂ ਇੱਥੋਂ ਚਲੇ ਜਾਂਦੇ ਹਾਂ, ਆਪਾਂ ਇੱਥੋਂ ਕਿਰਾਏ 'ਤੇ ਚਲੇ ਜਾਂਦੇ ਹਾਂ। ਮੇਰੇ ਹਸਬੈਂਡ ਉਦੋਂ ਬਾਹਰ ਚਲੇ ਗਏ ਸੀਗੇ। ਉਸ ਤੋਂ ਬਾਅਦ ਅਸੀਂ ਕਿਰਾਏ 'ਤੇ ਗਏ ਹਾਂ। ਇਹ ਮੈਨੂੰ ਉੱਥੇ ਛੱਡ ਕੇ ਆ ਗਏ ਆ ਪਲੈਨਿੰਗ ਦੇ ਨਾਲ। ਬਾਅਦ ਵਿੱਚ ਮੇਰੇ ਹਸਬੈਂਡ ਵੀ ਬਾਹਰ ਚਲੇ ਗਏ ਆ, ਦੁਬਾਰਾ ਆ ਕੇ ਫਿਰ ਬਾਹਰ ਚਲੇ ਗਏ ਆ, ਮੈਨੂੰ ਕਿਰਾਏ 'ਤੇ ਛੱਡ ਆਏ ਆ। ਅਤੇ ਉਸ ਤੋਂ ਇਲਾਵਾ ਉਸ ਤੋਂ ਬਾਅਦ ਵਿੱਚ ਦੂਜੀ ਜਗ੍ਹਾ 'ਤੇ ਮੈਨੂੰ ਸ਼ਿਫਟ ਕੀਤਾ ਗਿਆ ਅਤੇ ਉੱਥੇ ਹੁਣ ਮੇਰਾ ਕਿਰਾਇਆ ਬਹੁਤ ਜ਼ਿਆਦਾ ਜਮ੍ਹਾਂ ਹੋਇਆ ਪਿਆ ਵਾ, ਮੈਨੂੰ ਉਹ ਤੰਗ ਕਰਦੇ ਪਏ। ਮੈਂ ਇੱਥੇ ਆਈ ਹਾਂ, ਇੱਥੇ ਮੈਨੂੰ ਇੰਨਾ ਜ਼ਿਆਦਾ ਟੌਰਚਰ ਕੀਤਾ ਜਾਂਦਾ ਪਿਆ, ਕੋਈ ਹਿਸਾਬ ਨਹੀਂ। ਕੱਲ੍ਹ ਵੀ ਇਹਨਾਂ ਨੇ ਮੇਰੇ ਨਾਲ ਮਾਰ ਕੁੱਟ ਕੀਤੀ ਆ। ਦੇਖੋ, ਇੱਥੇ ਨੇਲਸ ਵੀ ਵੱਜੇ ਹੋਏ ਨੇ। ਬੜਾ ਇਹਨਾਂ ਨੇ ਮੈਨੂੰ ਦੁਖੀ ਕੀਤਾ ਹੋਇਆ। ਮੇਰੀਆਂ ਦੋ ਬੇਟੀਆਂ ਨੇ, ਮੈਂ ਕਿੱਥੇ ਲੈ ਕੇ ਜਾਣਾ ਆਪਣੀਆਂ ਬੇਟੀਆਂ ਨੂੰ?
ਹੁਣ ਤੁਹਾਡੇ ਹਸਬੰਡ ਕਿਹੜੀ ਕੰਟਰੀ?
ਇਹ ਸਿੰਗਾਪੁਰ ਗਏ ਹੋਏ ਨੇ। ਇਹ ਤੋਂ ਇਲਾਵਾ ਹੁਣ ਇਹਨਾਂ ਨੇ ਮੇਰੇ 'ਤੇ ਪਰਚਾ ਕੀਤਾ ਹੋਇਆ ਕਿ ਇਹ ਇੱਥੋਂ ਜਾਂਦੀ ਨਹੀਂ ਹੈ।
ਤੇ ਜਦ ਕਿ ਤੁਹਾਡੀ ਮੈਰਿਜ ਹੋਈ ਹੈ, ਤੁਹਾਡਾ ਵੀ ਹੱਕ ਬਣਦਾ ਪੂਰਾ ਇਸ ਪ੍ਰਾਪਰਟੀ ਦੇ ਉੱਤੇ, ਤੇ ਫਿਰ ਤੁਹਾਡੇ ਨਾਲ ਕਿਉਂ ਧੱਕਾ ਕੀਤਾ ਜਾ ਰਿਹਾ?
ਹਾਂਜੀ, ਪਤਾ ਨਹੀਂ ਇਹ ਇਹਨਾਂ ਨੇ ਇਹ ਵੀ ਗੱਲ ਰੱਖੀ ਹੋਈ ਆ। ਇਹਨਾਂ ਦਾ ਕੰਮ ਹੀ ਇਹ ਆ, ਕੁੜੀਆਂ ਨੂੰ ਵਿਆਹ ਕੇ ਲਿਆਉਂਦੇ ਆ, ਦੋ ਚਾਰ ਸਾਲ ਕੱਢਦੇ ਆ, ਬਾਅਦ ਵਿੱਚ ਉਹਨਾਂ ਨੂੰ ਵਿਚਾਰੀਆਂ ਨੂੰ ਇੱਦਾਂ ਹੀ ਛੱਡ ਦਿੰਦੇ ਆ। ਇਹ ਮੇਰੇ ਹਸਬੈਂਡ ਦਾ ਕਿਸੇ ਦੇ ਨਾਲ ਵੀ ਡਿਵੋਰਸ ਨਹੀਂ ਹੋਇਆ। ਦੋ ਮੁੰਡੇ ਆ ਇਹਦੇ ਇੰਡੋਨੇਸ਼ੀਅਨ ਕੁੜੀ ਦੇ ਨਾਲ, ਉੱਥੋਂ ਦੀ ਕੁੜੀ ਆ ਵਿਚਾਰੀ, ਉਹ ਵੀ ਇੱਦਾਂ ਹੀ ਬਾਅਦ ਵਿੱਚ ਇੱਦਾਂ ਹੀ ਚਲੇਗੀ। ਠੀਕ ਹੈ, ਮੇਰੇ ਕੋਲ ਇਹਨਾਂ ਦੀਆਂ ਪਿਕਸ ਪਈਆਂ ਹੋਈਆਂ ਨੇ, ਸਭ ਕੁਛ ਪਿਆ, ਮੇਰੇ ਆਪਣੇ ਮੈਰਿਜ ਦੀਆਂ ਵੀ ਫੋਟੋਆਂ ਪਈਆਂ ਹੋਈਆਂ ਨੇ। ਇਹ ਹੁਣ ਮੈਨੂੰ ਇੰਨਾ ਮਜਬੂਰ ਕਰਦੇ ਪਏ ਆ ਇੱਥੋਂ ਨਿਕਲਣ ਨੂੰ। ਇਹਨਾਂ ਨੇ ਇੱਕੋ ਹੀ ਗੱਲ ਰੱਖੀ ਹੈ ਕਿ ਇਹ ਸਾਡਾ ਘਰ ਨਹੀਂ ਹੈ, ਜਦ ਕਿ ਇਹ ਸਿਰਫ ਪਲੈਨਿੰਗ ਹੈ।
ਜਿਹੜੀ ਪਹਿਲੇ ਪਹਿਲੀ ਲੜਕੀ ਨਾਲ ਮੈਰਿਜ ਕਰਾਈ, ਉਹਨਾਂ ਦਾ ਕੋਈ ਹੈਗਾ ਤੁਹਾਡੇ ਕੋਲ ਪ੍ਰੂਫ, ਫੋਟੋ ਵਗੈਰਾ ਜਿਹਨਾਂ ਦਾ?
ਪਹਿਲੀ ਲੜਕੀ ਦਾ ਨਹੀਂ ਹੈਗਾ ਮੇਰੇ ਕੋਲ, ਬਾਕੀ ਹੋਰ ਹੈਗੇ ਆ। ਇੱਕ ਅਮਨ, ਜਿਹੜਾ ਮੈਨੂੰ ਇਹਨਾਂ ਨੇ ਦੱਸਿਆ ਸੀਗਾ, ਅਮਨਦੀਪ ਉਹਦਾ ਨਾਮ ਸੀ ਕੁੜੀ ਦਾ, ਉਹਦਾ ਮੇਰੇ ਕੋਲ ਕੋਈ ਹੈ ਨਹੀਂ ਹੈ।
ਹਾਂਜੀ।
ਸਿਰਫ ਉਹ ਇਹਨਾਂ ਨੇ ਮੈਨੂੰ ਦੱਸਿਆ ਸੀ ਕਿ ਮੇਰੀ ਸਿਰਫ ਇਸ ਕੁੜੀ ਨਾਲ ਮੈਰਿਜ ਹੋਈ ਹੈ। ਉਹ ਇਹਨਾਂ
ਹੁਣ ਤੁਹਾਨੂੰ ਕਿਹਦੇ ਕਿਹਦੇ ਵੱਲੋਂ ਤੁਹਾਨੂੰ ਅਹ, ਤੰਗ ਪਰੇਸ਼ਾਨ ਕੀਤਾ ਜਾ ਰਿਹਾ?
ਮੇਰੀ ਨਨਾਣ ਗੁਰਜਿੰਦਰ ਕੌਰ ਅਤੇ ਮੇਰੀ ਸੱਸ ਸਰਬਜੀਤ ਕੌਰ ਅਤੇ ਮੇਰੀ ਨਨਾਣ ਇੱਕ ਥੱਲੇ ਰਹਿ ਰਹੀ ਆ ਜੋ ਸੁਰਿੰਦਰ ਕੌਰ, ਜਿਹੜੇ ਕਿ ਮੈਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਦੇ ਆ। ਮੇਰਾ ਪਾਣੀ ਪਾਣੀ ਗੈਸ ਸਭ ਕੁਛ ਬੰਦ ਕੀਤਾ ਹੋਇਆ ਹੈ। ਬੁਰੀ ਮੇਰੀ ਹਾਲਤ ਆ, ਰੋਟੀ ਵੀ ਨਹੀਂ ਮੈਨੂੰ ਅੰਦਰ ਆਉਣ ਦਿੰਦੇ, ਨਾ ਬਾਹਰੋਂ ਮੈਨੂੰ ਕਿਸੇ ਕੋਲੋਂ ਫੜਨ ਦਿੰਦੇ ਆ। ਮੈਂ ਬੜੀਆਂ ਮੁਸੀਬਤਾਂ ਦੇ ਨਾਲ ਆਪਣਾ ਰੋਟੀ ਪਾਣੀ, ਬੱਚਿਆਂ ਦਾ ਦੁੱਧ ਫੜਦੀ ਹਾਂ। ਇਹਨਾਂ ਨੇ ਮੈਨੂੰ ਤੰਗ ਕੀਤਾ ਹੋਇਆ। ਇਹ ਕਿੱਥੋਂ ਦਾ ਰਹਿਣ ਵਾਲਾ ਲਾਟੀ ਹੈ, ਜੋ ਕਿ ਮੈਨੂੰ ਇਹਨਾਂ ਦੇ ਨਾਲ ਥਾਣੇ ਵੀ ਆਉਂਦਾ ਰਿਹਾ ਹੈ, ਮੈਨੂੰ ਧਮਕੀਆਂ ਦਿੰਦਾ ਰਿਹਾ ਕਿ ਨਹੀਂ, ਤੂੰ ਘਰ ਦੇ ਵਿੱਚ ਨਹੀਂ ਵੜ ਸਕਦੀ, ਇਹ ਉਹ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ ਸੀ?
ਮੈਂ ਕੀਤੀਆਂ ਕੰਪਲੇਂਟਾਂ, ਬਟ ਮੇਰੀ ਨਹੀਂ ਕੋਈ ਸੁਣਵਾਈ ਨਹੀਂ ਹੋਈ। ਉਹ ਵੀ ਇਹੀ ਕਹਿੰਦੇ ਆ ਕਿ ਤੁਸੀਂ ਇਹਨਾਂ ਦੀ ਪ੍ਰੋਪਰਟੀ 'ਚ ਰਹਿ ਨਹੀਂ ਸਕਦੇ।
ਹੁਣ ਕੀ ਮੰਗ
ਮੈਂ ਉਹਨਾਂ ਨੂੰ ਇਹੀ ਕਿਹਾ ਕਿ ਸਰ, ਜਦੋਂ ਮੈਂ ਇੱਥੇ ਵਿਆਹ ਕੇ ਆਈ ਹਾਂ ਤਾਂ ਫਿਰ ਮੈਨੂੰ ਮੈਂ ਜਾਵਾਂ ਕਿੱਥੇ, ਦੱਸੋ? ਮੇਰੇ ਫਾਦਰ ਸਾਹਿਬ ਨਹੀਂ ਹੈਗੇ, ਉਹਨਾਂ ਦੀ ਡੈਥ ਹੋ ਚੁੱਕੀ ਹੈ, ਮੇਰੇ ਇਕੱਲੇ ਮਦਰ ਆ, ਉਹ ਪਤਾ ਨਹੀਂ ਕਿੱਦਾਂ ਆਪਣਾ ਕਾਰ ਗੁਜ਼ਾਰਾ ਕਰਦੇ ਆ।
ਹੁਣ ਕੀ ਮੰਗ ਕਰ?
ਮੈਂ ਇਹੋ ਮੰਗ ਕਰਦੀ ਹਾਂ ਕਿ ਮੈਨੂੰ ਮੇਰਾ ਸਮਾਨ ਸਾਰਾ ਕਿਰਾਏ 'ਤੇ ਪਿਆ ਵਾ, ਉੱਥੇ ਰੈਂਟ ਵੀ ਦੇਣ ਵਾਲਾ ਵਾ। ਮੈਂ ਇੱਥੇ ਮੈਨੂੰ ਜ- ਮੇਰੀ ਜੋ ਮੇਰਾ ਹੱਕ ਬਣਦਾ ਮੇਰੇ ਬੱਚਿਆਂ ਦਾ ਅਤੇ ਉਹ ਦਿੱਤਾ ਜਾਵੇ। ਮੈਂ ਸਿਰਫ ਆਪਣੇ ਬੱਚਿਆਂ ਲਈ ਇੱਥੇ ਆਈ ਹਾਂ, ਮੈਨੂੰ ਮੇਰੇ ਬੱਚਿਆਂ ਦਾ ਹੱਕ ਚਾਹੀਦਾ।
ਉੱਥੇ ਇਸ ਮਾਮਲੇ ਨੂੰ ਲੈ ਕੇ ਜਦੋਂ ਪੀੜਤ ਔਰਤ ਦੀ ਸੱਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਨਾਮ ਤੁਹਾਡਾ?
ਸਰਬਜੀਤ।
ਹਾਂਜੀ ਸਰਬਜੀਤ ਜੀ, ਕੀ ਇਹ ਸਾਰਾ ਮਾਮਲਾ? ਅ, ਤੁਹਾਡੀ ਬੇਟੀ, ਅ, ਤੁਹਾਡੀ ਨੂੰਹ ਹੈ ਜਿਹੜੀ, ਉਹ ਤੁਹਾਡੇ ਤੇ ਬਲੇਮ ਕਰ ਰਹੀ ਹੈ ਵੀਡੀਓ ਇੱਕ ਬਣਾ ਕੇ, ਕੀ ਇਹ ਸਾਰਾ ਮਾਮਲਾ?
ਨਹੀਂ, ਇਹ ਬੇਟਾ ਇਸ ਤਰ੍ਹਾਂ ਇਹ ਕੁੜੀ ਦਾ ਘਰ ਆ ਤੇ ਇਹ ਬੜੀ ਇਹ ਡੇਢ ਮਹੀਨਾ ਹੋ ਗਿਆ। ਇਸ ਤਰ੍ਹਾਂ ਰਾਤ ਦੋ ਅ, ਮੁੰਡੇ ਸੀ ਨਾਲ, ਇਸ ਤਰ੍ਹਾਂ ਕਹਿੰਦਾ ਗਿਆਰਾਂ ਵਜੇ ਇਹ ਸੁੱਤੇ ਸੀ ਇਸ ਤਰ੍ਹਾਂ ਹਨ ਤੇ ਉਹਨਾਂ ਨੇ ਇਹ ਉਹ ਇਹਨਾਂ ਨੇ ਉਹ ਮੁੰਡੇ ਨੇ ਆ ਕੇ ਆਖਿਆ, ਮਨਦੀਪ ਨਾਲ ਗੱਲ ਕਰੋ, ਮੇਰੇ ਬੇਟੇ ਦਾ ਨਾਮ ਮਨਦੀਪ ਆ।
ਅੱਛਾ ਜੀ। ਓਕੇ।
ਉਹ ਮੈਂ ਜਾਲੀ ਵਾਲਾ ਬੂਹਾ ਖੋਲ੍ਹ ਦਿੱਤਾ, ਉਹਨਾਂ ਨੇ ਇੰਨੇ ਚਿਰ ਨੂੰ ਇਹ ਥੱਲੇ ਹੀ ਕਿਤੇ, ਇਹਨੇ ਛੋਟੀ ਕੁੜੀ ਨੂੰ ਫੜਿਆ ਸੀ ਗੁੱਡੀਆ ਨੂੰ, ਉਹਨਾਂ ਨੇ ਮੈਨੂੰ ਐ ਧੱਕੇ ਧੁੱਕੇ ਮਾਰੇ ਬੜਾ ਇਸ ਤਰ੍ਹਾਂ ਤੇ ਬੈਗ ਦੋ ਸੁੱਟ ਕੇ ਅੰਦਰ, ਉਹਨੇ ਚਿਰ ਨੂੰ ਇਹ ਵੜ ਕੇ ਉੱਤੇ ਚੜ੍ਹ ਗਈ। ਉੱਤੇ ਫਿਰ ਅਸੀਂ ਗਏ ਹਾਂ ਤੇ ਇਸ ਤਰ੍ਹਾਂ ਕਹਿੰਦਾ ਇਹਨੇ ਮੈਨੂੰ ਬੜੀਆਂ ਕੁੜੀਆਂ ਨੂੰ, ਮੈਨੂੰ ਵੀ ਗਾਲਾਂ ਸਾਰਿਆਂ ਨੂੰ ਕੱਢੀਆਂ ਇਸ ਤਰ੍ਹਾਂ ਕਹਿੰਦਾ। ਫਿਰ ਮੁੜ ਕੇ ਅਸੀਂ ਪ- ਪ- ਪੁਲਿਸ ਲਿਆਂਦੀ, ਉਹਨਾਂ ਨੇ ਆਖਿਆ ਵੀ ਤੁਸੀਂ ਕੋਈ ਗੱਲ ਨਹੀਂ, ਐਚ ਐਸ ਓ ਸਾਹਿਬ ਸਵੇਰੇ ਆਉਣਗੇ ਤੇ ਕਹਿੰਦਾ ਤੁਹਾਡਾ ਫੈਸਲਾ ਹੋ ਜਾਊਗਾ।
ਇਹ ਫਿਰ ਕਦੀ ਤੇਲ ਆਹ ਥੋੜ੍ਹੇ ਜਿੱਦਣ ਪਰਚਾ ਹੋਇਆ ਉਦਣ ਇਹਨੇ ਤੇਲ ਪ- ਉਹ ਪੈਟਰੋਲ ਪਹਿਲੋਂ ਦਾ ਹੀ ਇਹਨਾਂ ਨੇ ਸਕੀਮ ਬਣਾਈ ਹੋਊਗੀ, ਉਹ ਸਾਰਾ ਇਹਨੇ ਉੱਤੇ ਪਾ ਲਿਆ ਉੱਪਰ ਆਪਣੇ, ਕਹਿੰਦਾ ਇਸ ਤਰ੍ਹਾਂ ਕਹਿੰਦਾ।
ਤੇ ਉਹ ਉਹ ਕਹਿ ਰਹੀ ਹੈ ਕਿ ਨਾ ਮਨਦੀਪ ਕੌਰ ਨੇ ਵਿਆਹ ਬੜੇ ਕਰਾਏ ਆ, ਸੱਤ ਤੋਂ ਅੱਠ ਉਹਨੇ ਫੋਟੋਆਂ ਦਿਖਾਈਆਂ ਜਿਹੜੀਆਂ ਸਾਨੂੰ, ਜਿਹੜਾ ਕਿ ਉਹ ਕਹਿ ਰਹੀ ਹੈ ਕਈ ਕਈ ਅ, ਵਿਆਹ ਕਰਾਏ ਉਹਨੇ।
ਫਿਰ
ਹੁਣ ਅ, ਅ, ਨੌਵਾਂ।
ਕਈ ਕਈ ਇਹ ਉਹਨੂੰ ਪਤਾ ਹੁਣ ਬਾਹਰ ਮੁੰਡੇ ਰਹਿੰਦੇ, ਉੱਥੇ ਕੰਮ ਕੁੜੀਆਂ 'ਚ ਕਰਦੇ ਸਾਰਾ ਕੁਛ, ਇਹ ਵਿਆਹ ਥੋੜ੍ਹੀ ਏਡੀ ਛੇਤੀ ਸੌਖੇ ਆ ਕਿਤੇ ਕੰਮ। ਇਹ ਉਹਦੀ ਵੀ ਸੈਕਿੰਡ ਮੈਰਿਜ ਇੱਥੇ ਅਤੇ ਇਹਦੀ ਵੀ ਸੈਕਿੰਡ ਮੈਰਿਜ, ਇਹਦੇ ਵੀ ਦੋ ਬੱਚੇ ਛੱਡ ਕੇ ਆਈ ਆ ਇਸ ਤਰ੍ਹਾਂ।
ਅੱਛਾ।
ਬਾਕੀ ਬਾਹਰ ਦਾ ਮੈਨੂੰ ਨਹੀਂ ਪਤਾ, ਬਾਹਰ ਤੇ ਬੇਟਾ ਕਹਿੰਦਾ ਕਿੱਦਾਂ ਕਈ ਉਹ ਫਰੈਂਡਾਂ ਬਣਾਉਂਦੇ ਸਾਰਾ ਕੁਛ ਕਹਿੰਦਾ ਇਸ ਤਰ੍ਹਾਂ ਹੁੰਦਾ, ਉਹ ਵਿਆਹ ਹੋ ਜਾਂਦੇ ਆ ਕਹਿੰਦਾ ਬਾਹਰ। ਤੁਹਾਨੂੰ ਪਤਾ ਕਲਚਰ ਬਾਹਰ ਦਾ ਕਿਸ ਤਰ੍ਹਾਂ ਦਾ।
ਨਹੀਂ, ਉਹਨਾਂ ਸਭ ਕੁਝ ਪਤਾ ਆਂਟੀ ਜੀ, ਜਿਹੜੀ ਇਹ ਫੋਟੋਆਂ ਉਹਨਾਂ ਕੋਲ ਆ, ਚੂੜੇ ਪਾਈਆਂ, ਉਹ ਕੁੜੀ ਮੁੰਡੇ ਨੇ ਫੋਟੋਆਂ ਕਰਾਈਆਂ, ਵਿਆਹ ਕਰਾਏ, ਸਰਟੀਫਿਕੇਟ।
ਹਾਂਜੀ ਹਾਂਜੀ। ਹੂੰ। ਚੂੜਿਆਂ ਪਾਈਆਂ ਨਹੀਂ, ਚੂੜੇ ਪਾਈਆਂ ਕਰੀਆਂ, ਸੋ ਸਹੁਰੇ ਸੌ ਸਾਰੇ ਫੋਟੋ ਲਵਾਉਂਦੇ, ਸਾਰੀਆਂ ਕੁੜੀਆਂ ਕੜੀਆਂ ਇਕੱਠੀਆਂ ਸਹੇਲੀਆਂ ਸਾਰੀਆਂ, ਉਹ ਵਿਆਹ ਹੋ ਜਾਂਦੇ ਆ। ਵਿਆਹ ਸੌਖੇ ਹੀ ਆ ਕਿਤੇ ਹੋਣੇ ਕਹਿੰਦਾ।
ਅੱਛਾ।
ਇੱਥੋਂ ਇਹ ਇਹਨੂੰ ਦੋ ਜਦੋਂ ਇੱਥੇ ਇਹਦਾ ਵਿਆਹ ਵਿਆਹ ਸੀ ਹੋਇਆ ਕੀਤਾ ਇੱਥੇ ਹੋਇਆ, ਅਸੀਂ ਆਖੀਏ ਅਸੀਂ ਦੱਸਿਆ ਮਕਾਨ ਦਾ ਆਂਦੀ ਦੱਸਿਆ ਨਹੀਂ, ਦੱਸਿਆ ਵੀ ਇਹ ਵਕੀਲ ਦਾ ਮਕਾਨ ਆ ਕੁੜੀ ਦਾ, ਇਹਨਾਂ ਨੇ ਮੈਰਿਜ ਨਹੀਂ ਕਰਵਾਈ ਇਸ ਤਰ੍ਹਾਂ ਕਹਿੰਦਾ।
ਤੇ ਜਿਹੜਾ ਤੁਸੀਂ ਇਹਨਾਂ ਦਾ
ਹਾਂ, ਅਤੇ ਫਿਰ ਬਾਅਦ ਦੇ ਵਿੱਚ ਕਹਿੰਦਾ ਇਸ ਤਰ੍ਹਾਂ ਇੱਥੇ ਦਿਲਬਾਗ ਸਿੰਘ ਇੱਥੇ ਹੈਗੇ ਸੀ ਆ ਇੱਥੇ ਥਾਣੇ ਇਸ ਤਰ੍ਹਾਂ।
ਓਕੇ।
ਉਦੋਂ ਫਿਰ ਇਹ ਇੱਥੇ ਮੁੰਡਾ ਬਾਹਰ ਸੀ ਅਤੇ ਮੁੰਡੇ ਨੂੰ ਆਂਦੀ ਮੇਰੀਆਂ ਕੁੜੀਆਂ ਨੂੰ ਇਹ ਲੜਦੀ, ਚਾਕੂ ਮਾਰ ਦੂ, ਉਹ ਕਰ ਦੂ, ਜੇ ਕਰ ਦੂ। ਇਹਨਾਂ ਦਾ ਸੁਭਾਅ ਕੁਛ ਗਰਮ ਜਿਹਾ ਇਸ ਤਰ੍ਹਾਂ ਕਹਿੰਦਾ। ਅਤੇ ਉੱਥੋਂ ਉਹਨਾਂ ਨੇ ਇਹ ਫਿਰ ਉਹ ਸਮਾਨ ਤੋਂ ਇਹ ਲੜਦੇ ਅਤੇ ਫਿਰ ਉਹਨਾਂ ਨੇ ਸਮਾਨ ਇੱਥੋਂ ਕਰਿਆ, ਸਾਰੀ ਗਲੀ ਨੂੰ ਸਾਰਿਆਂ ਨੂੰ ਪਤਾ ਇਸ ਤਰ੍ਹਾਂ ਸਮਾਨ ਚੁੱਕ ਕੇ ਲੈ ਕੇ ਗਈ ਆ। ਅਤੇ ਬੇਟਾ ਉਦੋਂ ਫਿਰ ਬੇਟਾ ਮੈਨੂੰ ਆਖੇ ਤੂੰ ਕੁੜੀਆਂ ਦੇ ਸਾਂਭਦੀ, ਮੈਂ ਵੀ ਥੋੜ੍ਹਾ ਜਿਹਾ ਚੱਲ ਗਈ। ਫਿਰ ਉੱਥੇ ਇਹਨਾਂ ਦਾ ਕੰਜਰਖਾਨਾ ਆ ਆ ਵੇਖ ਕੇ ਗੰਦਖਾਨਾ ਆ ਅਰਸ਼ ਲਿਆ ਨਹੀਂ ਆ ਫੋਟੋ ਕਹਿੰਦਾ ਉਹ ਉਹ ਮੁੰਡੇ ਦੇ ਨਾਲ ਕਹਿੰਦਾ।
ਅੱਛਾ, ਤੇ ਉਹ ਕੀ ਨਾਮ, ਹੁਣ ਤੁਸੀਂ ਕੀ ਲਾਸਟ ਮੰਗ ਕੀ ਕਰਦੇ ਜੇ?
ਮ ਮੰਗ ਅਸੀਂ ਉਹ ਕਰਦੇ ਆ, ਮੈਂ ਆਨੀ ਆ ਮੁੰਡੇ ਨੂੰ ਭਈ ਮੁੰਡੇ ਦੇ ਉਹਨਾਂ ਨੇ ਵੀ ਆਖਿਆ ਰੀਡਰ ਸਾਹਿਬ ਨੇ, ਥਾਣੇ ਵਾਲਿਆਂ ਨੇ, ਇਹ ਉਹ ਆਂਦੇ ਵੀ ਇਹ ਤੁਸੀਂ ਇਸ ਤਰ੍ਹਾਂ ਕਰੋ ਵੀ ਆਹ ਜ਼ਬਰਦਸਤੀ ਉਹਨਾਂ ਅੱਗੇ ਬੜੀ ਤੁਹਾਡੇ 'ਤੇ ਪਰਚਾ ਹੋਣਾ ਹੀ ਆ। ਉਹ ਮੁੰਡੇ 'ਤੇ ਵੀ, ਪ੍ਰਵੀਨ 'ਤੇ ਅਤੇ ਦੋਵਾਂ 'ਤੇ ਪਰਚਾ।
ਕਿ ਪਹਿਲੇ ਇੱਥੇ ਪਹਿਲੇ ਇੱਥੇ ਨਹੀਂ ਰਹਿੰਦੀ ਉਹ?
ਨਾ, ਇਹ ਦੋ ਸਾਲ ਬਾਅਦ ਆ ਗਈ ਇੱਥੇ। ਤੁਸੀਂ ਮੇਰੇ ਤੋਂ ਇਲਾਵਾ ਮੈਂ ਜੋ ਕਰਦੀ ਬੇਟਾ ਸੱਚ ਬੋਲਦੀ ਹਾਂ। ਮੈਂ ਮੈਂ ਬਾਬਾ ਦੀਪ ਸਿੰਘ ਦੇ ਹਰ ਐਤਵਾਰ ਜਾਂਦੀ ਹਾਂ ਇਸ ਤਰ੍ਹਾਂ।
ਨਹੀਂ।
ਗਲੀ 'ਚੋਂ ਪੁਲਿਸ ਪੁਲਿਸ ਵਾਲੇ ਪੁੱਛ ਕੇ ਗਏ, ਇਹ ਦੋ ਸਾਲ ਬਾਅਦ ਇਹ ਇੱਥੇ ਅੰਦਰ ਵੜੀ ਆ, ਮੁੰਡਾ ਬਾਹਰ ਛੱਡ ਕੇ ਗਿਆ, ਵਾਹਿਗੁਰੂ ਸਿਟੀ ਇਹਨੂੰ ਕਹਿੰਦਾ। ਫਿਰ ਉਹ ਇਹਨੂੰ ਇਹ ਚ- ਬਾ- ਚਾਲ ਚੱਲਣਾ ਤਾਂ ਉਹ ਮੁੰਡੇ ਤੋਂ ਆਂਦਾ ਸੀ ਤੇ ਉਹਦੇ ਨਾਲ ਫਿਰ ਲੜਦੀ ਕਰਦੀ ਤੇ ਉਹ ਬਾਹਰ ਚਲ ਗਿਆ। ਉਹਨੇ ਖਰਚਾ ਖੁਰਚਾ ਭੇਜਦਾ ਰਿਹਾ, ਇਹਨੇ ਆਪਣੀਆਂ ਮਰਜ਼ੀਆਂ। ਅੱਛਾ, ਉਹ ਆਂਦਾ ਸੀ ਤਰਨ ਤਾਰਨ ਇਹਦੇ ਪੇਕੇ ਆ, ਉੱਥੇ ਚੱਲ ਜਾ, ਮੈਂ ਜਿੰਨਾ ਕੁ ਦੇ ਸਕਦਾ ਖਰਚਾ ਪਾਣੀ ਤਾਂ ਮੇਰੇ ਕੋਲ ਇੰਨਾ ਨਹੀਂ ਹੈਗਾ ਇਸ ਤਰ੍ਹਾਂ ਕਰਨਾ। ਇਹ ਨਹੀਂ, ਇਹ ਉਹ ਇਹਨੇ ਉਹ ਮੁੰਡੇ ਨੂੰ ਛੱਡਿਆ। ਹੁਣ ਮੁੰਡਾ ਰਾਤ ਨੂੰ ਢਾਈ ਢਾਈ ਵਜੇ ਆਉਂਦਾ, ਇਹਨਾਂ ਨੂੰ ਪੁੱਛੋ, ਇਹਨਾਂ ਰਾਤ ਵੇਖਿਆ ਨਾ ਢਾਈ ਵਜੇ ਕਹਿੰਦਾ ਰਾਤ ਆਉਂਦਾ ਇਸ ਤਰ੍ਹਾਂ ਮੁੰਡਾ ਕਹਿੰਦਾ।
ਠੀਕ।
ਇਹਨੂੰ ਦੇ ਕੇ ਜਾਂਦਾ ਬਾਲਟੀ ਲਮਕਾਉਂਦੀ ਤੇ ਉੱਤੋਂ ਹੈ। ਪਹਿਲੋਂ ਤਾਂ ਹੁਣ ਪਰਚੇ ਦਾ ਪਰਸੋਂ ਦਾ ਆਇਆ ਨਹੀਂ ਦੇਣੇ, ਇੱਥੇ ਸ਼ਰੇਆਮ ਉੱਤੇ ਆਉਂਦਾ ਸੀ ਤੇ ਮੇਰੇ ਨਾਲ ਮੈਂ ਫਿਰ ਇਸ ਤਰ੍ਹਾਂ ਮੁੰਡੇ ਨੂੰ ਗਾਲਾਂ ਕੱਢੀਆਂ ਤਾਂ ਆਂਦਾ ਮੈਂ ਆਉਣਾ ਹੀ ਆਉਣਾ, ਮੈਂ ਨਹੀਂ ਹਟਣਾ ਆਂਦਾ।
ਉੱਥੇ ਸਾਰੇ ਮਾਮਲੇ ਦੇ ਵਿੱਚ ਥਾਣਾ ਗੇਟ ਹਕੀਮਾਂ ਦੇ ਪੁਲਿਸ ਅਧਿਕਾਰੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਜਿਉਂ ਹੀ ਸੋਸ਼ਲ ਮੀਡੀਆ ਦੇ ਉੱਪਰ ਲੜਕੀ ਤੇ ਤੇਲ ਛਿੜਕਣ ਦੀ ਵੀਡੀਓ ਸਾਹਮਣੇ ਆਈ ਤਾਂ ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਗਿਆ ਅਤੇ ਜਾਂਚ ਸ਼ੁਰੂ ਕੀਤੀ।
ਪੋਸਟ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਇੱਕ ਔਰਤ ਆਪਣੇ ਸਹੁਰੇ ਸਹੁਰੇ ਪਰਿਵਾਰ ਤੇ ਐਲੀਗੇਸ਼ਨ ਲਾ ਰਹੀ ਆ ਕਿ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਆ। ਉਹਦੇ ਸਬੰਧ ਵਿੱਚ ਇਹ ਜਿਹੜੀ ਔਰਤ ਆ, ਇਹਦਾ ਨਾਮ ਨਵਦੀਪ ਕੌਰ ਆ। ਇਹ ਅਮਨ ਐਵੀਨਿਊ ਦੀ ਰਹਿਣ ਵਾਲੀ ਆ। ਇਹਦੇ ਨਾਲ ਸੰਪਰਕ ਕੀਤਾ ਗਿਆ, ਇਹਨੂੰ ਸਮਝਾਇਆ ਬੁਝਾਇਆ ਗਿਆ ਵਾ। ਜਿਹੜੀ ਇਹ ਪੋਸਟ ਜਿਹੜੀ ਤਿੰਨ ਤੋਂ ਚਾਰ ਦਿਨ ਪੁਰਾਣੀ ਆ, ਜਿਹੜਾ ਉਹ ਜੋ ਵੀ ਉਹਦਾ ਮਸਲਾ ਵਾ, ਉਹ ਹੱਲ ਕਰ ਦਿੱਤਾ ਗਿਆ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।